ਚੱਲਣ ਦਾ ਕੰਮ ਚ ਜਾਂ ਲਾਈ ਜਾਣਗੇ ਜਾਂ ਕੱਛਾਂ ਬਾਹਾਂ ਦਿੱਤੀਆਂ ਹੋਣਗੀਆਂ। ਮੇਰਾ ਵੀ ਜੀ ਕਰਦਾ ਮੈਂ ਵੀ ਬ੍ਰਾਂਡ ਲੀੜੇ ਪਾ ਕੇ ਵੀਡੀਓ ਬਣਾਇਆ ਕਰਾਂ। ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਜਰੂਰ ਕਰ। ਹੁਣ ਮਸਾਂ ਹੀ ਆ ਮੈਂ ਤਿੰਨ ਤਿੰਨ ਕਿਲੋ ਇਹਨੇ ਨਾ ਜ਼ੋਰ ਨਹੀਂ ਸੁੱਟੀ, ਵਾਹਵਾ ਦਿਨ ਹੋ ਗਏ। ਆਪਣਾ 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 ਤੂੰ ਟੋਚਨ ਮੁਕਾਬਲਾ ਹੀ ਕਰਦਾ।
ਹੱਸ ਕੇ ਪਾਉਂਦਾ ਨਾ। ਵੇਟ ਵੂਟ ਰਖਾਇਆ ਉੱਤੇ।
ਚਾਦਰੀ ਤੇ ਬੜੀ ਮਾਰਦੇ ਓ ਮੈਂ ਯਾਰ ਜੀ। ਸਤਿ ਸ੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ ਨਿਊ ਵਲੌਗ ਦੇ ਵਿੱਚ। Numberdar Farm 'ਚ ਲੱਗੇ ਆ, ਚਵਾਈ ਦਾ ਹੋ ਗਿਆ ਟਾਈਮ, ਕੰਮ ਆਪਣਾ ਅੱਗੇ ਵੀ ਹੋ ਗਿਆ ਲੇਟ ਥੋੜਾ ਜਿਹਾ, ਹੁਣ ਫਿਰ ਵਲੌਗ ਬਣਾਉਣ ਲੱਗ ਪਏ ਆ। ਉਹ ਮੇਰੀ ਗੱਲ ਸੁਣ, ਉਹ ਗਾਵਾਂ ਲੈ ਆ ਬਿੱਕੇ, ਉਹ ਇੱਕ ਕਿੱਲਾ ਆ ਬੂਗਾ ਮਾਰੀ ਹਰਵਾੜੀ ਗਾਵਾਂ। ਤੇ ਬਾਕੀ ਲੱਗੇ ਹੁਣ ਚਵਾਈ ਕਰਨ। ਤੇ ਬਾਕੀ ਅੱਗੇ ਦੋ ਤਿੰਨ ਦਿਨ ਵਲੌਗ ਨਹੀਂ ਪਏ, ਮਾਫ ਕਰਿਓ ਕਿ ਇੱਦਾਂ ਥੋੜਾ ਬਹੁਤਾ ਕੰਮਾਂ ਕਾਰਾਂ 'ਚ ਬਿਜੀ ਬੁਜੀ ਹੋਣ ਕਰਕੇ। ਤੇ ਬਾਕੀ ਆਜੋ ਤੁਹਾਨੂੰ ਮਿਲਦੇ ਹਾਂ ਅੱਗੇ ਅੱਗੇ ਨਾਲੋਂ ਨਾਲ ਵੀ ਕੀ ਪ੍ਰੋਗਰਾਮ ਆ, ਕੀ ਹਿਸਾਬ ਕਿਤਾਬ ਆ। ਬਾਕੀ ਲੱਗੇ ਆ ਕੰਮ ਚਲਾਉਣ। ਬਾਕੀ ਚੈਨਲ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਜ਼ਰੂਰ ਕਰ ਦਿਆ ਕਰੋ। ਬਾਕੀ ਤੁਹਾਨੂੰ ਅੱਜ ਜ਼ਰੂਰ ਕੋਈ ਨਾ ਕੋਈ ਚੀਜ਼ ਦੱਸਾਂਗੇ ਇਹਦੇ ਵਿੱਚ ਆਪਾਂ ਵੀ ਕੀ ਹੁਣ ਡਾਈਟ ਪਲਾਨ ਚੱਲਣ ਦੀ ਵੱਛੀਆਂ ਦੀ ਜਾਂ ਕੀ ਹਿਸਾਬ ਕਿਤਾਬ ਆ। ਤੇ ਬਾਕੀ ਆਜੋ ਮੇਰੇ ਭਰਾ। ਚਲੋ ਮੈਂ ਵੀ ਹਰ ਇੱਕ ਦੀਆਂ ਰੀਲਾਂ ਵੇਹਣਾ ਹਨਾ, ਵੀ ਮੈਂ ਵੇਹਣਾ ਕਈ ਫਾਰਮਰ ਵਾਲੇ ਮੇਰੇ ਹਿਸਾਬ ਨਾਲ ਉਹਦੇ ਜਾਂ ਫੇਮ ਲੈਣ ਦੇ ਮਾਰੇ ਕੋਈ ਵੇਟ ਮਾਰੀ ਜਾਂਦਾ ਆ, ਕੋਈ ਕੁਛ ਕਰਕੇ ਕੱਛਾਂ ਬਾਹਾਂ ਦੇ ਵੀਡੀਓ ਬਣਾਉਣ ਲੱਗ ਪੈਂਦਾ। ਉਹ ਮੈਂ ਵੇਹਣਾ ਵੀ ਉਹ ਫੇਮ ਲੈਣ ਦੇ ਆ, ਉਹ ਇਹ ਚੀਜ਼ ਸੋਚਦੇ ਆ ਵੀ ਯਾਰ ਜੇ ਅਸੀਂ ਮਾੜੇ ਲੀੜੇ ਪਾ ਕੇ ਵੀਡੀਓ ਬਣਾਈ ਤੇ ਸਾਨੂੰ ਲੋਕੀ ਕੀ ਆਖਣਗੇ। ਹੁਣ ਮੇਰਾ ਇਹ ਮਕਸਦ ਮੈਂ ਕੰਮ ਧੰਦਾ ਕਰਦਿਆਂ ਦੀ ਕਤਰਦਿਆਂ ਦੀ ਫਿਰ ਵੀਡੀਓ ਬਣਾਉਣਾ ਹੈ, ਵੀ ਕੋਈ ਇਹ ਨਾ ਸੋਚੇ ਵੀ ਆਪਦੇ ਵਿਹਲਾ ਵਾਰਾ ਹੀ ਤੁਰਿਆ ਫਿਰਨ ਡਿਆ ਤੇ ਸਾਨੂੰ ਇਹ ਸਲਾਹਾਂ ਦੇਣ ਡਿਆ। ਮੈਂ ਕਈ ਵੀਡੀਓ ਵੇਹਣਾ, ਕਈ ਰੀਲਾਂ ਵਾਲੇ ਵੇਹਣਾ, ਕੋਈ ਜਿੰਮ ਵੇਟ ਮਾਰੀ ਜਾਂਦਾ, ਉਹ ਦੱਸੀ ਜਾਂਦਾ ਗਾਵਾਂ ਮੱਝਾਂ ਬਾਰੇ। ਮੈਂ ਇਹ ਚੀਜ਼ ਕਹਿੰਦਾ ਵੀ ਜਿਹੜਾ ਆਪ ਨਹੀਂ ਕੰਮ ਕਰਨ ਡਿਆ ਤੇ ਉਹਨੂੰ ਕੀ ਪਤਾ ਹੋਊਗਾ ਵੀ, ਠੀਕ ਹੈ, ਉਹਦੇ ਬਸ ਇੱਕ ਪੜ੍ਹਾਈ ਸਿਰ 'ਤੇ ਹੀ ਆ ਕਿ ਉਹਨੇ ਕਿਤਾਬਾਂ ਪੜ੍ਹੀਆਂ ਆ ਤੇ ਉਹ ਆਪਾਂ ਨੂੰ ਦੱਸੀ ਜਾਂਦਾ ਆ। ਬਾਕੀ ਚਲੋ ਬਾਕੀ ਆਪੋ ਆਪਣੀ ਬੰਦੇ ਦੀ ਸੋਚ ਹੁੰਦੀ ਆ। ਚੱਲਣ ਦਾ ਕੰਮ ਚਵਾਈ ਦਾ ਹੁਣ ਜ਼ੋਰਾਂ ਸ਼ੋਰਾਂ ਨਾਲ ਹੀ, ਲਾਈਆਂ ਚੌਵੀ ਮਸ਼ੀਨਾਂ ਜਾਂ ਲਾਏ ਕੈਨ ਕੂਨ, ਕੰਮ ਚੱਲਣ ਦਿਆ ਹੁਣ ਪੂਰੇ ਜ਼ੋਰਾਂ ਨਾਲ। ਕਈ ਵੀਰ ਦਾ ਇੱਕ ਦਾ ਕਮੈਂਟ ਆਇਆ, ਕਹਿੰਦਾ ਬਾਇਓਟ੍ਰੀਮ ਨਾ ਲਾਇਆ ਕਰੋ, ਬਫਰ ਪਾਇਆ ਕਰੋ। ਬਰਫ ਬਫਰ ਵੀ ਯਾਰ ਆਪਾਂ ਪਾਉਣੇ, ਪਰ ਨਹੀਂ ਫਿਰ ਵੀ ਨਾ ਨਹੀਂ ਵਾਹ ਨਹੀਂ ਹਟਣ ਦੀ। ਉਹ ਦਿਨਾਂ ਦਾ ਫਰਕ ਫੁਰਕ ਜਿਹਾ ਹੈਗਾ ਨਾ ਵੀ ਧੁੱਪਾਂ ਧਾਪਾਂ ਲੱਗੀਆਂ, ਉਹ ਚੀਜ਼ ਕਰਕੇ ਥੋੜਾ ਜਿਹਾ ਜ਼ਿਆਦਾ ਹੋਣ ਦਿਆ। ਤੇ ਬਾਕੀ ਭਰਾ ਮੈਂ ਅੱਗੇ ਰੀਲ ਪਾਈ ਅੱਜ ਵੀ ਆਪਣਾ ਪੈਸੇ ਕਮਾਉਣ ਦਾ ਮਕਸਦ ਨਹੀਂ ਹੈਗਾ, ਜਿੱਦਾਂ ਕਈ ਵੀਰਾਂ ਦੇ ਫੋਨ ਆਉਂਦੇ, ਮੈਸੇਜ ਆਉਂਦੇ, ਸਾਡੀ ਪ੍ਰਮੋਸ਼ਨ ਕਰ, ਸਾਡੇ ਤੋਂ ਇੰਨੇ ਪੈਸੇ ਲੈ ਲਾ। ਮੈਂ ਇਸ ਚੀਜ਼ ਲਾਉਣਾ, ਜੇ ਮੈਂ ਪੈਸੇ ਲੈਣ ਡਵੇ ਮੈਨੂੰ ਆਪਣੀ ਮੱਝਾਂ ਗਾਵਾਂ ਤੋਂ ਫਿਰ ਧਿਆਨ ਹਟ ਜਾਣਾ। ਮੈਨੂੰ ਇਹ ਆ ਵੀ ਚੱਲ ਇੱਦਾਂ ਪੈਸੇ ਕਮਾਉਂਦੇ ਆ, ਜ਼ਰੂਰ ਆਪਾਂ ਇੰਨੇ ਔਖੇ ਹੋ ਕੇ ਕਮਾਉਣਾ, ਠੀਕ ਆ। ਤੇ ਮੇਰਾ ਵੀ ਮੈਂ ਕਈ ਰੀਲਾਂ ਵਾਲੇ ਵੇਖਣਾ ਜਿਹੜੇ ਫਾਰਮਰ ਵਾਲੇ ਜਿੰਮ ਜਾਂ ਲਾਈ ਜਾਣਗੇ ਜਾਂ ਕੱਛਾਂ 'ਚ ਬਾਹਾਂ ਦਿੱਤੀਆਂ ਹੋਣਗੀਆਂ। ਮੇਰਾ ਵੀ ਜੀਅ ਕਰਦਾ ਮੈਂ ਵੀ ਬ੍ਰਾਂਡ ਲੀੜੇ ਪਾ ਕੇ ਵੀਡੀਓ ਬਣਾਇਆ ਕਰਾਂ, ਪਰ ਆਖੀਦਾ ਨਹੀਂ ਯਾਰ, ਜੇ ਇੱਦਾਂ ਲੀੜਾ ਲੱਤਾ ਪਾ ਕੇ ਬਣਾਉਣ ਡੈ ਪਏ ਤੇ ਫਿਰ ਜਿਹੜੇ ਆਪਾਂ ਨੂੰ ਵੇਖਦੇ ਇਹਨਾਂ ਨੇ ਆਖਣਾ ਆ ਵੀ ਯਾਰ ਆਪਦੇ ਇਹ ਕੁਛ ਕਰਦਾ ਨਹੀਂ ਯਾਰ, ਆਪ ਸਲਾਹਾਂ ਦੇਣ ਦਿਆ।
ਮੇਰਾ ਇਹ ਮਕਸਦ ਆ ਵੀ ਤੁਸੀਂ ਮੇਰੇ ਨਾਲ ਜੁੜੋ, ਮੈਨੂੰ ਫੋਲੋ ਕਰੋ, ਸ਼ੇਅਰ ਕਰੋ, ਸੁਣਿਆ ਕਰੋ ਮੇਰੀਆਂ ਗੱਲਾਂ, ਗੌਰ ਕਰਿਆ ਕਰੋ। ਹੁਣ ਕਈ ਕੰਪਨੀ ਵਾਲੇ ਪੰਜ ਪੰਜ ਛੇ ਛੇ ਹਜ਼ਾਰ ਰੁਪਈਆ ਦੇਣ ਨੂੰ ਤਿਆਰ ਆ ਵੀ ਸਾਡੀ ਪ੍ਰਮੋਸ਼ਨ ਕਰ। ਮੈਂ ਨਹੀਂ ਭਰਾ, ਮੈਂ ਇਹ ਕੰਮ ਨਹੀਂ ਕਰਨਾ, ਮੈਂ ਪੈਸੇ ਨਹੀਂ ਕਮਾਉਣੇ, ਮੈਂ ਆਪਣੇ ਨਾਲ ਆਪਣੇ ਜਿਹੜੇ ਵੀਰ ਭਰਾ ਆ ਇਹ ਜੋੜਨੇ ਆ। ਕਿ ਬਾਕੀ ਚਲੋ ਗਾੜੀ ਗਾੜੀ ਤੁਹਾਨੂੰ ਦੱਸਦੇ ਆ ਸਾਰਾ ਕੁਛ। ਬਾਕੀ ਚੱਲਣ ਦਾ ਚਵਾਈ ਦਾ ਕੰਮ ਹੁਣ ਆ ਵੱਛੀਆਂ ਦਾ ਚੱਲਣ ਦਾ ਕੰਮ, ਪਿਆਉਂਦੇ ਆਪਾਂ ਦੁੱਧ ਆ ਵੱਛੀਆਂ ਨੂੰ। ਇੱਧਰ ਆ ਵੀ ਮੈਂ ਇਹ ਚੀਜ਼ ਕਹਿੰਦਾ ਵੀ ਪੂਰੇ ਤਰੀਕੇ ਨਾਲ ਕੰਮ ਕਰੋ ਜੇ ਕਰਨਾ ਹੀ ਆ ਤੇ, ਜੇ ਨਹੀਂ ਕਰਨਾ, ਜਿਹੜਾ ਵੀ ਕਰਨਾ ਵੀ ਪੂਰੇ ਤਰੀਕੇ ਨਾਲ ਆਪਣੀ ਤਸੱਲੀ ਬਖਸ਼ ਕੰਮ ਕਰੋ। ਇਹ ਨਹੀਂ ਆ ਵੀ ਅਗਲੇ ਦੂਜੇ ਜਾਂ ਅੱਜ ਆਪਾਂ ਆਹ ਕੰਮ ਖੋਲ੍ਹਿਆ, ਅਗਲੇ ਦਿਨ ਅਗਲੇ ਨੂੰ ਉਹ ਕੁਛ ਕਹਿ ਤਾ, ਆਪਾਂ ਉਹਦੇ ਮਗਰ ਲੱਗ ਜਾਣਾ। ਐਵੇਂ ਪਾਣੀ ਵਾਂਗੂ ਡੋਲਦੇ ਨਾ ਫਿਰਿਆ ਕਰੀਏ ਆਪਾਂ। ਤੇ ਬਾਕੀ ਵੱਛੀਆਂ ਨੂੰ ਹੁਣ ਦੁੱਧ ਪਿਆਉਂਦੇ ਆਪਾਂ, ਤੇ ਹੁਣ ਮੰਨ ਲਓ ਇਹ ਮਹੀਨੇ ਦੋ ਦੋਵਾਂ ਮਹੀਨਿਆਂ ਦੀਆਂ ਹੋ ਗਈਆਂ, ਤੇ ਅੱਗੇ ਛੇ ਛੇ ਕਿਲੋ ਪਿਆਈਦਾ ਸੀ ਤੇ ਹੁਣ ਘਟਾਇਆ ਦੁੱਧ। ਹੁਣ ਮਸਾਂ ਹੀ ਆ ਮੈਂ ਕਿਹਾ ਤਿੰਨ ਤਿੰਨ ਕਿਲੋ ਦੋਵਾਂ ਵੇਲਿਆਂ ਦਾ ਇਹਨਾਂ ਪਿਆਈਏ, ਪਿਆਉਂਦੇ ਹੈਗੇ। ਕਿਉਂਕਿ ਜੇ ਹੁਣ ਆਪਾਂ ਦੁੱਧ ਘਟਾਤਾ ਇਹਨਾਂ ਦਾ, ਇਹ ਕਰਕੇ ਘਟਾਤਾ ਆ ਵੀ ਚਲੋ ਵੀ ਜੇ ਇਹਨਾਂ ਦਾ ਆਪਾਂ ਦੁੱਧ ਉਹਨਾਂ ਰੱਖਿਆ, ਇੱਕ ਖਰਚਾ ਉਹਨਾਂ ਤੇ ਇੱਕ ਇਹਨਾਂ ਨਾਲ ਵੰਡ ਨਹੀਂ ਖਾਣਾ। ਹੁਣ ਦੁੱਧ ਦੇ ਨਾਲ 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 ਹੀ ਇਹਨਾਂ ਨੇ ਵੰਡ ਖਾਈ ਜਾਣਾ ਤੇ ਨਾਲ ਹੀ ਇਹਨਾਂ ਨੂੰ ਦੁੱਧ ਪੀ ਜਾਣਾ। ਐ ਵੇਲੇ ਰਾਤ ਨੂੰ ਮਾਸਾ ਵੱਧ ਪਿਆਈ ਦੇ ਪਿਆ ਦਈਦਾ, ਕਿਉਂਕਿ ਰਾਤ ਸਾਰੀਆਂ ਅੰਦਰ ਰਹਿੰਦੀਆਂ, ਦਿਨੇ ਮਾਸਾ ਘੱਟ ਪਿਆ ਦਈਦੀਆਂ ਵੀ ਚਲੋ ਤੂੜੀ ਦੇ ਵੰਡ ਖਾਂਦੀਆਂ ਰਹਿਣਗੀਆਂ। ਤਾਂ ਕਰਕੇ ਕਹਿੰਦਾ ਵੀ ਅਸੀਂ ਅਜੇ ਤੱਕ ਇਹਨਾਂ ਨੂੰ ਪੱਠਾ ਨਹੀਂ ਪਾਇਆ, ਵੀ ਆਪਣੇ ਜੰਮਦੀਆਂ ਮੂੰਹ ਦੇ ਵਿੱਚ ਸਟਾਲਾ ਤੁੰਨਣ ਡਹਿ ਪੈਂਦੇ ਨਹੀਂ। ਬਾਕੀ ਆਜੋ ਤੁਹਾਨੂੰ ਮਿਲਦੇ ਆਂ ਘਰੇ। ਉਹ ਚੋਂਦੇ ਗਾਵਾਂ ਆਹ ਸਾਰੀਆਂ ਚੋ ਚਾ ਦਿੱਤੀਆਂ। ਇੱਧਰ ਚੱਲਣ ਦਿਆ ਕੰਮ ਚਵਾਈ ਦਾ। ਮਜੀਠੀਆ ਅੱਜ ਗੁੱਸੇ ਹੋ ਗਿਆ ਬਿਕਰਮ, ਬਿੱਕੇ ਨੇ ਮੂੰਹ ਵਟਿਆ, ਬਿੱਕੇ ਨੂੰ ਅੱਜ ਬੰਦੇ ਪੈ ਗਏ, ਮੋਟਰਸਾਈਕਲ ਖੋਹਣ ਪੈ ਗਏ ਇਹਦਾ। ਕਿਉਂ ਅਰਮੀ ਇਹਦਾ ਪਾ ਲਾ ਜੂੜ ਇਹਨਾਂ ਨੂੰ ਪਾਓ।
ਤੇਰੇ ਡਰਿਆ ਡਰਿਆ ਜਾ ਅੱਜ।
ਭਾਈ ਇਹ ਸਹਿਮਿਆ ਆਓ ਲੱਗਾ ਡਿੱਗਣ ਤਦੇ ਸਹਿਮਿਆ ਸਹਿਮਿਆ ਜਾ। ਹੁਣ ਵੱਛਿਆਂ ਨੂੰ ਆਪਾਂ ਕੈਲਸ਼ੀਅਮ ਨਾਲ ਦਈ ਜਾਂਦੇ ਥੋੜਾ ਥੋੜਾ, ਵੀ ਨਾਲ ਇੱਕ ਟਾਈਮ ਗੋਲੀਆਂ, ਇੱਕ ਟਾਈਮ ਕੈਲਸ਼ੀਅਮ, ਵੀ ਇਹਦੇ ਨਾਲ ਚਲੋ ਵੀ ਥੋੜਾ ਬਹੁਤਾ ਜਿਹੜੀ ਕਮੀ ਪੇਸ਼ੀ ਹੋਊਗੀ ਪੂਰੀ ਰਹੂਗੀ। ਤਾਂ ਕਰਕੇ ਡੰਡੇ ਮਾਰੇ, ਡੰਡਾ ਡੰਡਾ ਨਾ ਮਾਰੀ ਮੇਰੇ, ਡੰਡਾ ਨਾ ਮਾਰੀ।
ਮੈਂ ਤਾਂ ਕਰਦਾ ਅਮਲ ਨੂੰ ਫੋਨ, ਅਮਲੇ ਨੇ ਫੋਨ ਹੀ ਚੱਕਿਆ।
ਆ ਆ ਦਾਏ ਆ ਆ ਵਾ ਕੈਲਸ਼ੀਅਮ ਇਹਦਾ ਪਾ ਦੇ ਤੁਹਾਡੇ ਸਾਡੇ ਕੋਈ ਅੰਦਾਜ਼ਾ ਤੇ ਏਡਾ ਹੈਗਾ ਨਹੀਂ, ਸਾਡੇ ਸਾਡੇ ਪਾਤਾ ਥੋੜਾ ਜਿਹਾ। ਇਹਨੂੰ ਪਾ ਦੇ ਜੂੜ, ਪਹਿਲਾਂ ਮਸ਼ੀਨ ਖਲੋ ਜਾਣੀ ਓ।
ਕੈਲਸ਼ੀਅਮ ਖਾ ਲਈ, ਮੁੜ ਕੇ ਆਂਦੇ ਹੁੰਦੇ ਆ।
ਕੈਲਸ਼ੀਅਮ ਖਾਤਾ।
ਬਾਕੀ ਚੱਲਣ ਦਾ ਕੰਮ। ਕਿਉਂ ਬਿਕਰਮ ਜੀ, ਦਓ ਆਪਣੇ ਵਿਊ।
ਉਹਦਾ ਮੈਨੂੰ ਭੁੱਖ ਬੜੀ ਲੱਗੀ।
ਹੈਂ ਪੁੱਤ, ਰੋਟੀ ਖਾਇਆ ਉਤੋਂ, ਇਹ ਕਾਹਦੀ ਗੱਲ ਹੈ?
ਭੁੱਖ।
ਪਾ ਬਾਜ ਤਾਏ ਜੂੜ ਪਾਓ। ਆ ਗਿਆ ਇਧਰ, ਲਿਆਵਾਂ ਵੀ ਦੋ? ਲਿਆ ਇਧਰ ਬਾਲਟੀ, ਇਹ ਚ ਪਾ ਦੇ ਬੋਤਲ ਚ। ਛੱਡੀਆਂ ਦਾ ਏ, ਛੱਡੀਆਂ ਦਾ ਸੱਚ ਤਾਂ ਮੈਂ ਉਹ ਲੈ ਆਵਾਂ। ਹਾਂ ਹਾਂ ਹੁਣ ਆ ਜਿਹੜੀਆਂ ਵੱਛੀਆਂ, ਇਹਨਾਂ ਨੂੰ ਹਜੇ ਤੱਕ ਨਹੀਂ ਆਪਾਂ ਪਾਇਆ ਪੱਠਾ। ਤੂੜੀ ਤੇ ਵਾਂਢੀ ਆ, ਸਿੰਗ ਵੀ ਇਹਨਾਂ ਦੇ ਦਾਗਣ ਵਾਲੇ ਹੋ ਗਏ। ਕਿਸੇ ਦਿਨ ਉਹ ਵੀ ਵਲੌਗ ਬਣਾਵਾਂਗੇ। ਆ ਤੂੜੀ ਤੇ ਵਾਂਢੀ ਆ ਰੱਜੀ, ਇਹਨੇ ਢਿੱਡ ਨਹੀਂ ਛੱਡਿਆ, ਇਹ ਨਹੀਂ ਵੀ ਢਿੱਡ ਲਮਕਾ ਗਈ। ਰੱਜੀ ਤੂੜੀ ਦੇ ਵੰਡ ਨਹੀਂ ਆ, ਸਾਰੀਆਂ ਰੱਜੀਆਂ। ਇਹ ਨਹੀਂ ਆ ਵੀ ਇਹਨਾਂ ਪੱਠੇ ਪਾ ਪਾ ਢਿੱਡ ਹੀ ਛਡਾਤੇ ਆਪਾਂ। ਹਾਂ, ਨਹੀਂ ਚ ਵੰਡ ਥੋੜਾ, ਉਹ ਖੁਰਲੀ ਚ ਵੰਡ ਜ਼ਿਆਦਾ ਹੋਣਾ। ਆਹ ਵੀ ਵੱਛੀਆਂ ਸਾਰੀਆਂ ਆਪਾਂ ਇਹ ਤਰੀਕੇ ਨਾਲ ਹੀ ਪਾਲਦੇ ਆ ਵੀ ਜਿਹੜੀਆਂ ਢਿੱਡ ਨਾ ਛੱਡਣ। ਬਾਕੀ ਹੁਣ ਆਹ ਵਿਚਾਰੀਆਂ ਥੋੜ੍ਹੀਆਂ ਜਿਹੀਆਂ ਦੋਵੇਂ ਗਾਵਾਂ ਕਮਜ਼ੋਰ ਨੇ, ਇਹਨਾਂ ਨੂੰ ਆਪਾਂ ਇੱਧਰ ਵਾੜਿਆ ਵੀ ਇਹਨਾਂ ਦੀ ਅੱਡ ਸੇਵਾ ਕਰੀਦੀ ਦੋਵਾਂ ਦੀ, ਵੀ ਇੱਥੇ ਨਾਲੇ ਵੰਡ ਵੁੰਡ ਵੱਧ ਪਾ ਦਈਦਾ। ਇੱਕ ਇਹਨਾਂ ਨੂੰ ਮਾਰਦੀਆਂ ਉੱਧਰ, ਤੇ ਤਾਂ ਕਰਕੇ ਆਪਾਂ ਇੱਧਰ ਲਿਆਂਦੀਆਂ। ਬਾਕੀ ਇਹਨੇ ਜ਼ੋਰ ਨਹੀਂ ਸੁੱਟੀ, ਹੁਣ ਆ ਜ਼ੋਰ ਜ਼ਾਰ ਲਾਉਂਦੀ ਜਾਂ ਖਿੱਚ ਕੇ ਕੱਢ ਦਿੰਦੀ। ਹੱਥ ਨਹੀਂ ਅਸੀਂ ਪਵਾਇਆ, ਗੋਲੀਆਂ ਹੀ ਮਾੜੀਆਂ ਜਿਹੀਆਂ ਰਖਾਈਆਂ, ਇਹ ਨਹੀਂ ਆ ਵੀ ਖਿੱਚ ਕੇ ਕੱਢੀ, ਉਹ ਹੱਥ ਪਾ ਕੇ ਕਢਾਈ ਨਹੀਂ ਜ਼ੋਰ। ਇੱਥੇ ਆਇਆ ਪੌੜੀਆਂ ਲੱਤਾਂ ਨੂੰ
ਨਹੀਂ, ਮੈਂ ਜ਼ੂਮ ਕੀਤਾ ਵਾ।
ਘੁੰਮਦਾ ਨਾ ਕਰ ਲਾਗੇ ਆਇਆ। ਹਾਂ,
ਮੈਂ ਨਾ
ਇਹ ਗਾਂ ਨੇ ਨਾ ਜ਼ੋਰ ਨਹੀਂ ਸੁੱਟੀ,
ਗਾਂ ਚੱਲ, ਆਵਾਜ਼ ਆਈ ਜਾਊਗੀ।
ਗੋਲੀਆਂ ਗਾਲੀਆਂ ਰਖਾਈਆਂ ਨੇ।
ਇਹਨੇ ਨਾ ਜ਼ੋਰ ਨਹੀਂ ਸੁੱਟੀ, ਵਾਹਵਾ ਦਿਨ ਹੋ ਗਏ ਇਹਨੇ ਗੋਲੀਆਂ ਗਾਲੀਆਂ ਰਖਾਈਆਂ ਤੇ ਹੁਣ ਉਹਦੇ ਨਾਲ ਥੋੜੀ ਥੋੜੀ ਖੁਰ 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 ਆਉਂਦੀ ਬਾਹਰ। ਹੁਣ ਅੱਜ ਵਾਹਵਾ ਦਿਨਾਂ ਬਾਅਦ ਬੋ ਬਾਵੜੀ ਆਉਂਦੀ, ਤਾਂ ਕਰਕੇ ਖਿੱਚੀ ਆ। ਬਾਕੀ ਤੁਹਾਨੂੰ ਮਿਲਦੇ ਹਾਂ ਗਾੜੀ ਗਾੜੀ ਜੀ। ਆਏ
ਪਾਈ ਗਿਆ।
ਪਾਣੀ ਪਾਣੀ ਤੱਤਾ ਨਿਕਲੀ ਗਈ ਆ ਇਹਦੇ
ਕੀ ਜੁਗਾੜ ਕੀ ਭਲਾ?
ਪਾਣੀ ਕਰਨਾ ਜ਼ਿਆਦਾ ਹੀ ਆ
ਉੱਤੇ ਨਹੀਂ ਪਿਆ।
ਨਹੀਂ ਨਹੀਂ, ਇਹ ਟੱਕਣ ਵੱਖਰਾ ਹਰ ਬਣਿਆ।
ਪਿਆ ਹੀ ਨਾ ਗਰਮ ਹੈ
ਨਹੀਂ ਆਵੇ ਇਸ ਉਖੜ ਹੀ ਗਿਆ।
ਪਾੜ ਗਈ ਆ।
ਪਾਣੀ ਤੱਤਾ ਸੀ ਅੰਦਰ
ਦਵਾਈ ਵਾਲਾ ਪਾਣੀ ਲਿਆ, ਦੂਜੀ ਬਾਲਟੀ ਚ ਪਾਈ ਹੈ।
ਦਵਾਈ ਵਾਲੀ ਜੋ ਮਾਰਿਆ ਹੀ ਫਿਰ ਗਾਲਤਾ ਦਵਾ ਜਾਵੇ।
ਹੈ। ਆਹੋ, ਇਹ ਤਾਈਆਂ ਨਹੀਂ ਉਹ ਜੰਮਣ ਦਿੰਦੀ ਤੇ
ਆਹ ਗਾਲਤਾ ਜਾਵੇ।
ਬਾਲਟੀ ਕਿਰੇ ਅੱਜ ਦੀ ਆ।
ਨਹੀਂ ਨਹੀਂ, ਯਾਰ ਅੱਜ ਨਹੀਂ ਹੋਵੇ।
ਨਾ ਦੂਜੀ ਬਾਲਟੀ ਚੱਲਦੀ
ਗਾਲ ਗਈ।
ਹਰਮੀਰ ਅੰਦਰੋਂ ਕੱਢਣ ਦਿਆ ਪਾਣੀ ਰਾੜ ਵਾਲਾ ਤੇ ਆ ਸਿੱਧੇ ਸਿੱਧਾ ਹੀ ਪੁੱਟਿਆ ਗਿਆ ਹੀ ਭਾਈ ਗਿਆ, ਮੇਰੇ ਥਾਂ ਪਿਆ ਨਹੀਂ ਉੱਤੇ ਪਾਣੀ। ਇਹ ਪਾਲਾ ਦਵਾਈ ਵਾਲਾ ਹੀ ਇਹ ਪਾਣੀ ਹੁਣ ਅਈਆਂ ਬਾਈ ਗਿਆ, ਉੱਤੇ ਨਹੀਂ ਪਿਆ।
ਪਿਆ ਕਿਉਂ ਨੀ?
ਪਿਆ ਏ।
ਯਾਰ ਪਿਆ
ਪਾਣੀ ਗਰਮ ਘੱਟ ਹੀ ਨਾ ਲੱਗਾ
ਆ ਹੱਥ ਚੋਂ ਨਿਕਲ ਗਈ, ਫਿਰ ਮੈਂ ਕਰ ਲੱਗਾ।
ਆਹ ਹੱਥ ਜਿਹਾ ਰਹਿਣ ਦਿਓ
ਆ ਵੇ ਆਪੇ ਹੱਥ ਦੁਆਲਾ ਪਾਣੀ ਪਾਲਾ, ਆਖਣ ਦੁਆਲਾ ਪਾਣੀ ਪਾਲਾ।
ਹੈਗਾ ਵੀ ਡੁੱਲ ਗਿਆ। ਬਾਲਟੀ ਦੇ ਚਾਰ ਹਿੱਸੇ ਹੋ ਗਏ,
ਨਹੀਂ, ਹੁਣ ਆ ਵੇਖੋ ਫੜੀ ਜੋ ਪਾੜ ਗਈ ਹੈ।
ਬਾਲਟੀ ਦੇ ਚਾਰ ਹਿੱਸੇ ਹੋ ਗਏ ਤੇ ਹੁਣ ਕੀ ਕਰੇ ਬੰਦਾ?
ਆਹੋ, ਇਹ ਆਪਣੇ ਦਾ ਵੀ ਦੁਆਲਾ ਪਾਣੀ ਦੁਆਲਾ ਪਾਲਾ।
ਦਾ ਬਾਲਟੀ ਗਲ ਗਈ ਜਾਂ ਉਹ ਦਵਾਈ ਜਾਂ ਦਵਾਈ ਗਾਲ
ਗਲ ਗਈ ਹੈ। ਦਵਾ ਨੇ ਗਾਲ ਸੀ।
ਦਵਾ ਬਾਅਦ ਪਾਇਆ ਕਰੀਏ ਨਾ,
ਹਾਂ, ਦਵਾ ਨੇ ਗਾਲ ਸੀ ਬਾਹਰ।
ਦਵਾ ਜਿਆਦੀ ਪੈਣ ਦੀ ਦਵਾ ਉਹ ਹੈ ਮਸ਼ੀਨ ਨੂੰ ਵੀ ਪਾ ਪਾਊਗੀ ਅਸਰ
ਹਾਂ, ਪਾਉਗੇ ਫਿਰ। ਹਾਂ
ਪੈਪਾਂ ਪਾ ਸਕਦੀ ਆ।
ਉਹ ਪਿਆਲੀ ਪਿਆਲੀਆਂ ਜੀਆਂ ਨੂੰ।
ਹਾਂ ਆਹੋ, ਆ ਕਾਲ ਕਰਦੀ ਕਰਤੀ ਬਾਤ ਹੀ।
ਆਹੋ, ਬੰਬ
ਆਹੋ
ਐ ਦਿੱਤੀ ਜਾਂਦੀ ਆ। ਉਹਨਾਂ ਮੋਟਰ ਛੱਡੇ ਪਿੱਛੇ ਨੂੰ।
ਚੱਲ ਧੋ ਧੋ, ਠੰਡੇ ਨਾਲ ਧੋ। ਆ ਗਾਵਾਂ ਵਾੜ ਆ ਅੰਦਰ ਆ ਮਾੜੋ ਦਾ ਨਾ ਵੇਖ।
ਮੋਟਰ ਛੱਡ ਪਹਿਲਾਂ।
ਵੱਛੀਆਂ ਦਾ ਕੰਮ ਹੋ ਗਿਆ ਡਨ। ਹੁਣ ਦਿੱਤਾ ਆਪਾਂ ਪਿਆ ਦੁੱਧ ਨੂੰ, ਲੱਦੀਏ ਦੁੱਧ, ਨਹਾਉਣ ਦੇ ਭਾਂਡੇ ਭੁੰਡੇ ਕੀ ਆ ਜਾਊ ਗਾੜੀ। ਬੱਕਾ ਲੱਦਣ ਦਿਆ ਦੁੱਧ, ਦੁੱਧ ਲੱਦਣ ਦਿਆ ਪਰ ਰੋਣ ਦਿਆ।
ਲੱਕ ਬਣਾਉਣਾ ਪੈਣਾ।
ਲੱਕ ਕਰਨਾ ਦੂਰ ਆ ਗਿਆ ਤੇਰਾ। ਮੈਂ ਕੌਫੀ ਜਾਨਾ ਇੱਕ ਵਾਰ ਹੋਰ ਪੀਣੀ ਹੈ।
ਉਹ ਫੜ ਰੱਖ ਦਿਓ,
ਰੱਖ ਰੱਖ ਆਪਾਂ ਨਾ ਆਪਾਂ ਨੀ ਰੱਖਣਾ, ਰੱਖ ਰੱਖ ਜ਼ੋਰ ਰੱਖਣਾ।
ਰੱਖ ਦੇ।
ਚੱਲ ਚੱਲ ਡਾਲਾ ਚੁੱਕ, ਮੈਂ ਖੜਦਾ ਹੁਣ।
ਟਰੈਕਟਰ ਦੇ ਚਾਹ ਤੇ ਲਾ ਦਿੱਤਾ।
ਆ ਲਾ, ਮੈਂ ਖੜਦਾ ਤੇਰੇ ਤੋਂ ਬੈਗ ਨਹੀਂ ਲੱਗਣੀ।
ਬੈਗ ਲ ਉਸੇ ਫੜ ਲਈ।
ਨਾ ਨਾ, ਇਧਰ ਆ, ਇਧਰ ਆ।
ਉਹ ਲਾ ਦੇ ਦੋ ਮਿੰਟ। ਜਾ ਜਾ ਸੱਤ ਬਿੱਕੇ ਨੂੰ ਕਰ ਲੈ। ਅਗਲੇ ਟਰੈਕਟਰ ਚ ਦੁੱਧ ਲਾ ਦਿੱਤਾ। ਨਹੀਂ ਨਹੀਂ, ਚਾਹ ਨਹੀਂ ਕਰ। ਆ ਜਾ ਲਿਆ, ਮੈਂ ਕਰਦਾ।
ਆਇਆ ਮੈਂ ਲੈ ਜਾਨਾ। ਚੱਲ ਜਾ ਛੇਤੀ ਖੜ।
ਮੈਂ ਆਪ ਨਹੀਂ ਪਾਇਆ ਹੁੰਦਾ।
ਆਹੋ, ਉਹ ਵੀ ਦੁੱਧ ਦਾ ਲਾਤਾ, ਦੁੱਧ ਲੈ ਗਿਆ ਬਿਕਰਮ। ਹਰਮੀਤ ਸੋਹਣੇ ਲਾਉਂਦੇ ਬਾਲਟੀਆਂ ਬੂਲਟੀਆਂ, ਤੇ ਮੈਂ ਆਖਿਆ ਚਲੋ ਵੀ ਇੱਕ ਸ਼ਾਰਟ ਛਾੜ ਲੈ ਲਈਏ ਵਲੌਗ ਦਾ। ਅੱਜ ਯਾਰ ਕੋਈ ਏਡੀ ਖਾਸ ਨਹੀਂ ਗੱਲ ਦੱਸੀ ਬੱਚਿਆਂ ਨੂੰ, ਉਹੀ ਆ ਵੀ ਕੈਲਸ਼ੀਅਮ ਜਿਹੜਾ ਦੇਈਦਾ। ਤੇ ਬਾਕੀ ਵਧੀਆ ਲੱਗੂ ਸਬਸਕ੍ਰਾਈਬ ਲਾਈਕ ਸ਼ੇਅਰ ਕਰ ਦਿਓ। ਬਾਕੀ ਨਾ ਮੇਰਾ ਮੋਟਿਵ ਇਹ ਆ ਵੀ ਜਿੱਦਾਂ ਵੀ ਕਈਆਂ ਨੂੰ ਕੋਈ ਗਾਈਡ ਕਰਨ ਵਾਲਾ ਨਹੀਂ ਹੁੰਦਾ, ਵੀ ਜਾਂ ਮੇਰਾ ਇਹ ਮਕਸਦ ਨਹੀਂ ਆ ਵੀ ਮੈਂ ਪੈਸੇ ਕਮਾਵਾਂ ਜਾਂ ਮੈਂ ਪ੍ਰਮੋਸ਼ਨਾਂ ਕਰਾਂ, ਵੀ ਮੈਨੂੰ ਜੇ ਮੈਨੂੰ ਇਹ ਮੈਂ ਪ੍ਰਮੋਸ਼ਨ ਕਰਨ ਡਿਆ ਪਿਆ, ਪੈਸੇ ਆਉਣ ਡਿਆ ਵੀ ਮੇਰਾ ਇੱਧਰ ਨੂੰ ਧਿਆਨ ਉੱਠ ਜਾਣਾ। ਮੇਰਾ ਵੀ ਜੀਅ ਕਰਦਾ ਮੈਂ ਬ੍ਰਾਂਡ ਪਾਵਾਂ, ਵਧੀਆ ਲੀੜੇ ਪਾ ਕੇ ਵੀਡੀਓ ਬਣਾਇਆ ਕਰਾਂ, ਪਰ ਫਿਰ ਸੋਚੀਦਾ ਵੀ ਕੀ ਰੱਖਿਆ ਇਹ ਕੰਮ 'ਚ। ਆਪਾਂ ਸਾਦੀ ਸਿੰਪਲ ਜ਼ਿੰਦਗੀ ਜੀਓ, ਵੀ ਅਰਮਾਨ ਨਾਲ ਆਪਣਾ ਇੰਜੋਇਮੈਂਟ ਕਰੋ ਜਿੰਨੇ ਜੋਗੇ ਹੈਗੇ, ਲੋਕਾਂ ਦੀਆਂ ਗੱਲਾਂ ਦੀ ਪਰਵਾਹ ਨਾ ਕਰੋ, ਕੋਈ ਕੁਛ ਆਂਦਾ ਕੋਈ ਕੁਛ ਆਂਦਾ। ਮਹਾਰਾਜ ਨੇ ਸਾਰਾ ਕੁਛ ਘਰੇ ਦਿੱਤਾ ਆ, ਠੀਕ ਆ, ਮਹਾਰਾਜ ਤੋਂ ਮੰਗਾਂਗੇ ਵੀ ਜਿਹੜਾ ਆਪਣੇ ਕੰਮ 'ਚ ਬਰਕਤ ਪਾਵੇ, ਵੀ ਸਾਡਾ ਕੰਮ ਹੋਰ ਵਧਾਵੇ, ਇਹੋ ਕੰਮ ਵਧਾਵੇ ਵੀ ਅਸੀਂ ਹੋਰ ਅਗਾਂਹ ਤਰੱਕੀ ਕਰੀਏ। ਵੀ ਮੇਰਾ ਇਹ ਮਕਸਦ ਹੈ ਵੀ ਜਿਹੜੇ ਵੀਰ ਭਰਾ ਮੇਰੇ ਨਾਲ ਜੁੜਨ, ਵੀ ਇਹ ਕਹਿਣ ਵੀ ਹਾਂ ਇੱਕ ਬੰਦਾ ਆਇਆ ਸੀ ਵੀ ਐਡਾ ਵਧੀਆ, ਵੀ ਸਾਨੂੰ ਕਦੀ ਕਿਸੇ ਡਾਕਟਰ ਨੇ ਨਹੀਂ ਦੱਸਿਆ, ਡਾਕਟਰ ਨੇ ਨਹੀਂ ਗਾਈਡ ਕੀਤਾ, ਵੀ ਉਹ ਜਿਹੜਾ ਬੰਦਾ ਸਾਨੂੰ ਫ੍ਰੀ 'ਚ ਸਾਨੂੰ ਗਾਈਡ ਕਰਨ ਡਿਆ। ਜਾਂ ਮੈਂ ਕਿਸੇ ਤੋਂ ਪੈਸਾ ਮੰਗਦਾ ਆ ਜਾਂ ਮੈਂ ਕਿਸੇ ਤੋਂ ਕੁਛ ਆਨਾ, ਵਾਧੂ ਮੈਨੂੰ ਪੈਸੇ ਆ ਸਕਦੇ, ਵਾਧੂ ਮੈਂ ਪ੍ਰਮੋਸ਼ਨਾਂ ਕਰਾਂ ਤੇ ਬੜਾ ਕੁਛ ਬਣਾ ਸਕਦਾ, ਮੈਂ ਮਹਿੰਗਾ ਲੀੜਾ ਲੱਤਾ ਪਾ ਸਕਦਾ, ਮਹਿੰਗਾ ਖਾ ਪੀ ਸਕਦਾ। ਪਰ ਮੇਰੀ ਇਹ ਸੋਚ ਨਹੀਂ ਹੈ। ਮੇਰੀ ਇਹ ਸੋਚ ਆ ਵੀ ਕੰਮ ਦਾ ਮਕਸਦ ਰੱਖਾਂ ਮੈਂ ਆਪਣਾ, ਵੀ ਮੈਂ ਵੀ ਮਹਿੰਗਾ ਖਾਵਾਂ, ਮਹਿੰਗਾ ਸ਼ਹਿਰੀ ਬਹਿਰੀ ਜਾਵਾਂ, ਮੈਂ ਸਾਰਾ ਕੁਝ ਕਰ ਸਕਦਾ ਆਪਣੇ ਇੰਸਟਾਗ੍ਰਾਮ ਦੀ ਕਮਾਈ ਤੋਂ, ਪਰ ਮੇਰਾ ਇਹ ਮਕਸਦ ਨਹੀਂ ਹੈ। ਮੇਰਾ ਇਹ ਆ ਵੀ ਮੈਂ ਆਪਣਾ ਕੰਮ ਜਿੱਦਾਂ ਕਰਨਿਆ, ਇਹੋ ਤਰੀਕਾ ਕੋਈ ਹੋਰ ਮੇਰਾ ਵਰਤੇ ਤਾਂ ਉਹ ਵੀ ਮੇਰੇ ਵਾਂਗੂ ਕਾਮਯਾਬ ਹੋਵੇ, ਵੀ ਆਖੇ ਵੀ ਹਾਂ ਵੀ ਯਾਰ ਕੋਈ ਬੰਦਾ ਆਇਆ ਸੀ, ਬੜੀ ਵਧੀਆ ਉਹਨੇ ਗਾਈਡ ਦਿੱਤਾ ਸਾਨੂੰ, ਬੜਾ ਵਧੀਆ ਗਾਈਡ ਕੀਤਾ ਆ, ਸਾਡਾ ਮਾਲ ਡੰਗਰ ਉਹਦੇ ਨਾਲ ਮੁੜ ਆਇਆ ਆ। ਮੇਰੀ ਇਹ ਸੋਚ ਆ, ਮੇਰੀ ਇਹ ਨਹੀਂ ਸੋਚ ਮੇਰੇ ਫੋਲੋਵਰ ਹੋ ਗਏ ਆ, ਮੈਂ ਪੈਸੇ ਕਮਾਵਾਂ, ਮੈਂ ਉਹ ਕਰਾਂ। ਬਾਕੀ ਚਲੋ ਆਪੋ ਆਪਣੀ ਸੋਚ। ਬਾਕੀ ਆਜੋ ਤੁਹਾਨੂੰ ਮਿਲਦੇ ਹਾਂ ਗਾੜੀ ਗਾੜੀਆਂ। ਸਾਡੇ ਨਾ ਕਈ ਆਪਦੇ ਰਿਸ਼ਤੇਦਾਰ ਮੈਨੂੰ ਆਂਦੇ ਹੁੰਦੇ, ਸਾਨੂੰ ਆਂਦੇ ਹੁੰਦੇ ਸੀ ਤੁਸੀਂ ਗੋਹਾ ਹੀ ਸੁੱਟਦੇ ਰਹਿ ਜਾਣਾ ਆ, ਤੁਹਾਨੂੰ ਜ਼ਿੰਦਗੀ ਜੀਣ ਦਾ ਨਹੀਂ ਪਤਾ, ਅਸੀਂ ਐਸ਼ ਦੀ ਜ਼ਿੰਦਗੀ ਜੀਣੇ ਆ, ਅਸੀਂ ਬੜੀ ਵਧੀਆ ਜ਼ਿੰਦਗੀ ਜੀਣੇ ਆ, ਤੁਸੀਂ ਕੀ ਆ ਪੱਠੇ ਪਾਲੇ ਗੋਹਾ ਸੁੱਟ ਲਿਆ, ਤੁਹਾਡੀ ਕੋਈ ਜ਼ਿੰਦਗੀ ਥੋੜ੍ਹਾ ਹੈ। ਤੇ ਹੁਣ ਉਹ ਬੰਦੇ ਉਹੋ ਹੀ ਸਾਨੂੰ ਹੁਣ ਆਂਦੇ ਆ ਵੀ ਗੋਗੋ ਤੁਸੀਂ ਸੌਖੇ ਹੋ ਸਾਡੇ ਨਾਲੋਂ, ਸੁੱਖ ਦੀ ਰੋਟੀ ਖਾਂਦੇ ਹੋ, ਅਸੀਂ ਤਾਂ ਟੈਨਸ਼ਨਾਂ ਨਾਲ ਘੇਰੇ ਪਏ ਹਾਂ। ਟੈਨਸ਼ਨਾਂ ਉਹ ਟੈਨਸ਼ਨਾਂ ਨਾਲ ਦੱਸਾਂ ਕਿੱਦਾਂ ਘੇਰੇ ਪਏ ਆ? ਆਪਣੀ ਮੈਂ ਜੀ ਵੀ ਅਸੀਂ ਬੜੇ ਆ, ਸਾਡੇ ਤੋਂ ਬੜੀ ਜ਼ਮੀਨ ਜਾਇਦਾਦ ਆ, ਵੀ ਇਹਨਾਂ ਤੋਂ ਕੀ ਆ, ਵੀ ਇਹਨਾਂ ਤੋਂ ਇੱਕ ਗਾਵਾਂ ਹੀ ਆ ਅਤੇ ਜਾਂ ਗੋਹਾ ਹੀ ਆ। ਯਾਰ ਗੋਹੇ ਵਾਲੇ ਨੂੰ ਕਦੀ ਨਾ ਘੱਟ ਗਿਣੋ, ਹੈਂ। ਗੋਹੇ ਵਾਲੇ ਤੁਹਾਡੇ ਤੋਂ ਜ਼ਿਆਦਾ ਆਮਦਨ ਲੈਂਦੇ ਆ, ਹੈ। ਮੋਟਰਸਾਈਕਲ ਇਹਦਾ ਖੋਇਆ ਗਿਆ,
ਚੋਰ ਮੋਟਰਸਾਈਕਲ ਲੈ ਕੇ ਤੇ ਆ ਦੇ।
ਮੋਟਰਸਾਈਕਲ ਇਹਦਾ ਖੋਇਆ ਗਿਆ ਤੇ ਆਹ ਦੇ ਗਏ ਇਹਨੂੰ। ਓ ਮੈਨੂੰ ਕੈਮਰਾ ਸਾਫ਼ ਕਰਨ ਦੇ ਇੱਕ ਫਲੈਸ਼ ਨਹੀਂ ਯਾਰ ਜਗਨ ਦੀ।
ਹੈਂ?
ਬਿੱਕੇ ਦਾ ਯਾਰ ਅੱਜ ਬੰਦੇ ਪੈ ਗਏ ਅੱਜ।
ਹੁਣ ਜੋ ਨਹੀਂ ਕੋਸ।
ਚੱਲ
ਅੱਜ ਬਿੱਕੇ ਨੂੰ ਅੱਜ ਟਾਈਟਲ ਇਹਦਾ ਇਹ ਰੱਖਣਾ, ਬਿੱਕੇ ਨੂੰ ਪਏ ਬੰਦੇ।
ਹੋਰ ਹੈ, ਹੋਰ ਹੈ, ਹੋਰ ਹੈ, ਹੋਰ ਹੈ। ਚੱਲ ਚੱਲ ਚੱਲ, ਆ ਗਿਆ ਨਾ ਮੈਂ।
ਜਾ ਲਾ ਤੂੰ ਵੀ ਮੇਰਾ ਕਹਿ ਬੋਲਵਾ ਫਿਰ ਉਹਦਾ ਲਾ ਲੈਂਦੇ, ਮੈਂ ਕਹਿਣ ਤਾਂ ਕਰਵਾ
ਚਾਦਰ ਹੀ ਤੇ ਬੜੀ ਮਾਰਦੇ ਈ। ਮੈਂ ਜਾਵਾਂ ਪਾਣੀ ਪੀਣਾ ਤੇ ਹੀ ਬੜੀ ਲੱਗੀ।
ਨਾ। ਅਸੀਂ ਤੇ ਮਾਮਾ ਸੋਲਰ ਸੋਲਰ ਸਿਸਟਮ ਚੱਲਦੇ ਆ, ਸਾਨੂੰ ਤੇ ਫੜੀ ਦੇਖ ਲੱਗਦੀ
ਲੈ ਲੈ ਲੈ, ਬੜੇ ਹਾਸੇ ਪਾਉਂਦਾ ਓਏ, ਓਏ ਬੜੇ ਹਾਸੇ ਪਾਉਂਦਾ ਓਏ। ਤੈਨੂੰ ਕਪਿਲ ਸ਼ਰਮਾ ਸ਼ਰਮਾ ਦੇ ਸ਼ੋਅ ਜੇ ਨਾ ਛੱਡ ਕੇ ਗਈ। ਟੱਕਾਂ 'ਚ ਪਾਣੀ ਪਾ ਬਾਊ।
ਲਾਵੇ ਇਹਨੂੰ ਘਲਾਇਆ ਹੈਗਾ ਭਾਈ ਤੇ ਗਿਆ ਨਹੀਂ ਆ।
ਕੌਣ ਓਏ ਮਾਮਾ ਹੱਥ ਧੋਣ ਦਿਆ। ਤੈਨੂੰ ਆਖਿਆ ਇਹਨੂੰ ਬੰਦੇ ਪੈ ਗਏ, ਤੂੰ ਉਹ ਪਾਗਲਾਂ ਵਾਲੀਆਂ ਗੱਲਾਂ ਕਰਦਾ ਫੇਰ ਬਾਅਦ।
ਅੱਛਾ, ਕਾਗਜ਼ ਨਹੀਂ ਹੈਗੇ, ਚੇਂਜ ਕੀਤੀ ਬਾਈਕ।
ਆਹੋ, ਮੈਨੂੰ ਆਣ ਕੇ ਆਂਦਾ ਆਂਦਾ ਗੁਰੂਆ ਮੇਰਾ ਮੋਟਰਸਾਈਕਲ ਲੈ ਗਈ ਰਾਹ ਨੂੰ ਦੇ ਗਏ।
ਹਾਂ,
ਆਂਦਾ ਮੇਰਾ ਦਾਦਾ ਨਾਲ ਬੈਠਾ, ਉਹ ਘਾਬਰੀ ਜਾਵੇ। ਮਾਂ ਬਹੁਤ ਉਹਨਾਂ ਨੇ ਆ ਨਹੀਂ ਖੜਨਾ, ਤੇਰੇ ਲੀੜੇ ਵੀ ਲੈ ਜਾਣੇ ਮੇਰੇ। ਮੈਨੂੰ ਆਣ ਕੇ ਮਾਂ ਤੇਰਾ ਮੋਟਰਸਾਈਕਲ ਖੜਿਆ ਹੁੰਦਾ ਨਾ ਤੇ ਤੇਰਾ ਮੂੰਹ ਬਣਿਆ ਨਾ।
ਬੱਕਰੀ ਪਾਉ, ਬੱਕਰੀ ਚੋਈ ਸਵੇਰੇ।
ਪਾਈਏ ਟੋਜਨ ਲਿਆ ਡੀਲੈਕਸ ਲਈਏ
ਇਹਦਾ ਇਹਦਾ ਪੈਸੇ ਨਾ ਪਾ ਰਹੀਏ।
ਉਹਦਾ ਟਾਇਰ ਉਹਦਾ ਵੱਡਾ ਪੈਂਦਾ,
ਹੈ। ਆ ਜਾ, ਕੋਈ ਨਹੀਂ ਵੇਨੇ ਕੀ ਹੁੰਦਾ। ਇਹ ਕਿਹੜਾ ਤੇ- ਇਹ ਕਿਹੜਾ ਤੇਰਾ ਹੈ?
ਡੀਲੈਕਸ ਤੇ ਚੱਲ ਮਾੜਾ।
ਪਤਾ ਨਹੀਂ ਕਿੱਦਾਂ ਨਾ ਹੋਵੇ ਹੁਣ।
ਇਹ ਕਿਹੜਾ ਤੇਰਾ ਹੈ? ਉਹਦਾ ਤੂੰ ਆਪ ਵਾਲੇ ਦਾ ਕਿਹੜਾ ਤੇਲ ਵਧਾਇਆ?
ਕੀ ਜਾਂਦਾ?
ਆਂਦਾ ਕੀ ਪਤਾ ਇਹ ਕਿੱਦਾਂ ਦਾ ਤੇਲ ਆ।
ਉਹ ਨਹੀਂ ਨਹੀਂ, ਮੈਂ ਕਿਹਾ ਇਹ ਉਹ ਬਗਾਨਾ ਮੋਟਰਸਾਈਕਲ ਲਿਆ, ਆਪਣੇ ਦੀ ਨਹੀਂ।
ਨਹੀਂ ਨਹੀਂ, ਇਹਦੇ ਇਹਦੇ ਇੰਨਾ ਪਾਇਆ ਡੀਲੈਕਸ ਨੇ, ਪੈਰ ਨਹੀਂ ਲੱਗਣ ਦਿੱਤੇ।
ਜਾ ਪਰੇ, ਟਾਇਰ ਵੱਡਾ ਪਾ ਦੇ ਮੈਨੂੰ।
ਆ
ਇਹਨੂੰ ਪੁੱਛ ਲੈ, ਬਿੱਕਾ ਗਵਾਹੀ ਉਹ ਨਹੀਂ ਪਾਇਆ ਸੀ।
ਉਹ ਜਾ, ਟਾਇਰ ਵੱਡਾ ਪਾਉਣ ਦੇ ਨੂੰ, ਹੋਰ ਨਿੱਕਾ ਨਿਆਣਾ ਏ।
ਆਹ ਵੇਖ, ਇੱਕ ਵਾਰੀ ਖਿੱਚਿਆ ਸੀ ਨਾ ਡੀਲੈਕਸ ਨੇ, ਮੁੱਕਰੀ ਨਾ ਹੁਣ।
ਉਹ ਮੈਂ ਜ਼ੋਰ ਨਹੀਂ ਮਰਾਇਆ ਸੀ ਮੈਂ। ਆ ਲਿਆ ਪੈਸੇ, ਲਿਆ, ਚੱਲ
ਆ ਆ ਆ
ਚੱਲ ਲਿਆਵਾਂ ਹੁਣ।
ਜਾ ਲਿਆ,
ਵੇਲਾ ਵਲੌਗ ਚੱਲਣ ਦੇ, ਵਲੌਗ 'ਚ ਹੀ ਹੋਣਾ ਹੀ ਕੰਮ।
ਆ
ਜਾ ਲਿਆ।
ਚੱਲ ਆ, ਇਹਨੂੰ ਖੜ ਉੱਥੇ, ਖੜ ਅੰਦਰ।
ਇਹਨੂੰ ਇੱਥੇ
ਅੰਦਰ ਹੀ ਅੰਦਰ ਹੋਣਾ, ਅੰਡਰਗਰਾਉਂਡ
ਇੱਥੇ ਵੇਖ ਲੈਣਾ ਕਿ ਅੰਦਰ ਹੀ ਅੰਦਰ ਹੋਣਾ ਹੀ ਕੰਮ।
ਅੰਦਰ ਕਿੱਥੇ ਆ?
ਆਹ ਅੰਦਰ ਹੀ ਆ, ਚੱਲ ਆ।
ਚੱਲ ਆ ਜਾ।
ਚੱਲ ਆਹ ਚਾਬੀ ਵੇਖ ਲੈਂਦੇ, ਚਾਬੀ ਇਹੋ ਲੱਗ ਜਾਣੀ, ਖੜ ਉੱਥੇ।
ਹੈਗੀ ਚਾਬੀ ਵਿੱਚ ਉਹਦੀ। ਕੀ ਸੰਗਲ ਪਾਵਾਂਗੇ ਰੱਸਾ?
ਅੰਦਰ ਬਾਹਰ ਟੁੱਟ ਭੱਜ ਤੇਰੀ ਨਹੀਂ ਮੁੱਕ ਫੇਰੀ ਹੋਈ।
ਆ ਵੇ ਆ ਜੋਦਾਂ ਵਗ ਲੈਣ ਦਿਆ ਤੇ
ਚੱਲ ਚੱਲ,
ਨਹੀਂ, ਮਾੜਾ ਮੋਟਰਸਾਈਕਲ ਰਹਿਣ ਦੇ।
ਆ ਵੇ ਆ।
ਉਹ ਬਗਾਨਾ, ਉਹ ਬਗਾਨਾ ਮੋਟਰਸਾਈਕਲ।
ਹੁਣ ਪਾਉਣਾ ਟੋਜਣਾ। ਲੈ ਮੁੱਕਰ ਗਿਆ ਹੁਣ ਗੱਲ ਕਰਕੇ।
ਉਹ ਨਹੀਂ, ਬਗਾਨਾ ਮੋਟਰਸਾਈਕਲ ਆਪਣੇ ਲਈ ਫਿਰ ਨਹੀਂ ਗੱਲ ਕੋਈ।
ਸਟੈਂਡ ਪਿੱਕਾ ਮੋਟਰਸਾਈਕਲ, ਸਟੈਂਡ ਮੋਟਰਸਾਈਕਲ ਦਾ ਵੀ ਹੁੰਦਾ, ਪਰ ਇਹਦਾ ਨਹੀਂ ਹੈਗਾ।
ਆਪਣਾ ਕਿਹੜਾ ਤੁਸੀਂ ਕੁੜੀਆ ਟੋਜ?
ਉਹ ਨਹੀਂ, ਕੋਈ ਖਰਾਬ ਹੋ ਗਿਆ ਮੁਝੇ ਮੈਂ ਮਾਮਾ ਗੱਲ ਬਗਾਨੀ ਚੀਜ਼ ਹੈ, ਮੇਰੀ ਹੁੰਦੀ ਗੱਲ ਕੋਈ ਨਹੀਂ।
ਹਾਂ, ਇਹ ਗੱਲ ਹੈ। ਆਹੋ, ਆਪਣਾ ਆਪਣਾ ਤੂੰ ਆਪਣਾ ਤੂੰ ਟੋਚਨ ਮੁਕਾਬਲਾ ਹੀ ਕਰਦਾ।
ਉੱਥੇ ਹੋਣਾ ਹੱਸ ਹੱਸ ਕੇ ਪਾਉਂਦਾ ਹੋਣਾ। ਵੇਟ ਵੂਟ ਰਖਾਇਆ ਉੱਥੇ। ਉਹ ਕਹਿਣ ਫੜਾ ਉਹਨੂੰ, ਗਾਂਹ ਕਰ।
ਬਿੱਕੇ ਨੂੰ ਖੜਨਾ ਮੇਲੇ, ਬਿੱਕੇ ਜਾਣਾ ਮੇਲੇ।
ਵੀਰ ਭਰਾ ਪੁੱਛਣ ਦੇ ਬਿੱਕੇ ਨੇ ਆਉਣਾ ਹੈ।
ਮੈਂ ਜਾਊਂ ਨਹੀਂ ਤਾਂ ਮੈਨੂੰ ਕਿਹੜੇ ਨਾ ਤਾਂ ਜਿੰਨਾ ਦਾ ਪਿਆ ਮੈਂ ਪੁੱਛਾਂਗੇ ਤੇ।
ਲੈ ਪੁੱਛਣਗੇ।
ਲੈ ਤੂੰ ਬਗਾਨਾ ਹੈ ਭੋਰਤੀ ਨਾ, ਭੋਰਤੀ ਭੋਰਤੀ ਨਾ ਬਿੱਕੇ ਨੇ ਬਿੱਕੇ।
ਲੈ ਯਾਰ, ਬਿੱਕਾ ਵੀਰ ਆਪਣਾ ਹੈ। ਲੈ ਬਿੱਕੇ ਦੀ ਪੋਸਟਰ ਚ ਲਾਉਂਦੇ ਏਦਾਂ ਫੋਟੋ ਹੋਰ ਦਿੰਦਾ।
ਵੇਕਾ ਭਰਾ ਆਪਣਾ ਵੇਕੇ ਦੇ ਦਾੜੀ ਛੱਲੇ ਪਾਉਣੇ ਅਜੇ ਫੇਰ।
ਦੇਖਾ ਵੀਰ ਮੇਲੇ ਮੇਲੇ ਤੱਕ ਇਹਨੂੰ ਰੈਡੀ ਕਰਨਾ ਲੈ, ਇੱਕ ਟਰੈਕਟਰ ਸ਼ਿੰਗਾਰਨਾ, ਇੱਕ ਇਹਨੂੰ।
ਇਹ ਹੁਣ ਵੇਖੋ ਇਦਾਂ ਦਾ ਤੁਹਾਨੂੰ ਮੇਲੇ 'ਚ ਵੇਹਨੇ ਕਿੱਦਾਂ ਦਾ ਦੀਦਾ, ਇਹ 'ਚ ਬਹੁਤ ਡਿਫਰੈਂਸ।
ਮੇਲੇ ਲਵਾਉਣੇ ਫੇਰ ਲਵਲੀ ਲਵਲੀ ਲਵਾ ਕੇ ਖੜਨਾ।
ਨਹੀਂ ਨਹੀਂ, ਇਦਾਂ ਨਹੀਂ, ਬੇਇੱਜ਼ਤੀ ਨਹੀਂ ਗੱਲ ਬੇਇੱਜ਼ਤੀ।
ਲੈ ਬੇਇੱਜ਼ਤੀ ਕੀ ਮਾੜੀ, ਇਹ ਲਾਉਂਦਾ ਫੇਰ ਲਵਲੀ ਸੇਠ ਨਹੀਂ ਪਤਾ ਮੈਂ ਉਧਰ ਕਿਆ ਲਾਉਣ ਦਿਆ ਸੀ,
ਹੈ ਹੋਰ ਕੋਈ
ਮੈਂ ਤਾਂ ਨਹੀਂ ਲਾਉਂਦਾ।
ਲੈ ਆ ਕੀ ਹੁੰਦਾ? ਲੈ ਹੱਥ ਗਿਆ ਇਦਾਂ ਕਰ ਦਿੰਦਾ ਸੀ, ਤੇ ਮੋਟੂ ਕੋਲੋਂ ਸਟਾਈਲ ਚ ਮਾਰਦਾ ਸੀ।
ਆਹੋ, ਤੁਸੀਂ ਮੋਟੂ ਪਤਲੂ ਹੀ ਹੋ।
ਲੈ ਉਹ ਦੰਦ ਕੱਢਣਾ ਆਪਣੀ ਬੇਇੱਜ਼ਤੀ ਦੇਖਦਾ ਵੇ ਬੇਇੱਜ਼ਤੀ।
ਹੁਣ ਬੇਇੱਜ਼ਤੀ ਕਰਨ ਲੱਗ ਪਏ ਥੋੜੀ ਨਾ ਫਿਰ।
ਤੂੰ ਮੇਰੀ ਇੱਜ਼ਤ ਕਰਨੀ ਆ।
ਲੈ ਕਰ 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 ਕਰ
ਜਾ ਗਿਆ ਉਧਰੋਂ ਕਹਿਣ ਲਾਈਏ, ਕਹਿਣ ਲਾ ਜਾ ਤੇ ਪਿਓਨੇ ਕੌਫੀ ਹੈ।
ਚੱਲ ਚੱਲੀਏ, ਚੱਲ ਚੱਲੇ। ਓਏ ਉਹ ਲੈ ਲੈ ਮੋਟਰਸਾਈਕਲ।
ਓਏ ਇੱਧਰ ਆ, ਕੈਨ ਲਵਾ ਦੂੰ ਕਾਲਿਆ।
ਲੈ ਆ ਲੈ ਇੱਧਰ ਹੋ ਲੈ ਫਰਮਾਨ
ਮੈਂ ਮੈਂ ਲਾਉਣਾ ਨਹੀਂ, ਮੈਂ ਕੋਈ ਕਾਲਾ ਗਿਆ, ਮੈਂ ਲਾਉਣਾ ਨਹੀਂ।
ਨਹੀਂ,
ਗੋਰਾ ਗੋਰਾ ਅੰਗਰੇਜ਼ ਵੀ
ਗੋਰੇ
ਸਹੀ ਰਹਿ ਕੰਮ ਬਿੱਕਾ ਗੁੱਸਾ ਨਹੀਂ ਕਰਦਾ ਵੀਰ ਅੱਡਾ
ਨਹੀਂ, ਕੋਚ ਸਾਹਿਬ ਨਾਲ ਗਲਤ ਗੱਲ ਹੈ।
ਹੋ ਗਿਆ, ਕਰ ਲਿਆ ਗਿਆ। ਨਹੀਂ ਬਿੱਕਾ ਭਰਾ ਦਾ
ਭਰਾ ਆ ਭਰਾ ਗੁੱਸਾ ਨਹੀਂ ਕਰਦਾ ਹੈ।
ਨਹੀਂ, ਗੁੱਸਾ ਕਰ ਲੈ, ਦੱਸ ਗੁੱਸਾ ਕਰ ਲੈ।
ਨਹੀਂ ਨਹੀਂ,
ਹਾਂ
ਕਹਿ ਨਹੀਂ ਗੁੱਸਾ ਕੀਤਾ,
ਗੁੱਸਾ ਕਰਦੇ ਨਹੀਂ ਤੇ ਗੁੱਸਾ ਕਰਕੇ ਮੈਂ ਸਰੀਰ ਨਹੀਂ ਛੱਡ ਦੇਣਾ।
ਓ
ਕਹਿ ਗੁੱਸਾ ਹੁੰਦਾ ਕੀ?
ਪਤਾ ਨਹੀਂ ਭਰਾਵਾ।
ਹੁਣ ਜਾਣਾ ਪਿੰਡ ਕੀ ਲੈਣ ਜਾਣਾ ਈ?
ਜਾਨਾ ਯਾਰ ਜਾਨਾ, ਮੈਂ ਤੇਰੇ ਨਾਲ ਜਾਨਾ ਯਾਰ, ਇਹਦੇ ਨਾਲ ਜਾਨਾ ਮੈਂ, ਕੱਲੇ ਨੂੰ ਨਹੀਂ ਘਲਾਉਣਾ ਇਹਨੂੰ।
ਚਲੋ ਤੁਸੀਂ ਬਣੇ ਚਾਦਰ, ਤੁਸੀਂ ਕਾਲਾ, ਤੁਸੀਂ ਬਣੇ ਵਲੌਗਰ। ਨਹੀਂ, ਉਹ ਤਾਇਆ ਚੱਲਿਆ ਨਾਲ
ਹੈਂ ਤਾਂ ਚੱਲਿਆ ਫੇਰ ਠੀਕ ਆ।
ਏਦਾਂ
ਨਾਲ ਆਇਆ ਤੂੰ
ਜਾ ਕੱਲਾ ਮਾਰ ਕੇ ਵੀ ਖਵਾ ਗਿਆ, ਮੁੜ ਕੇ ਕਿਹੜਾ ਲਿਆਏਗਾ?
ਕਹਿ ਕਹਿ ਤੈਨੂੰ ਵੇਖ ਕੇ ਸਗੋਂ ਪੈਣਾ ਨਾ।
ਲੈ ਇਹ ਟੋਪੀ ਮੀਟਰ ਜਿਹਾ ਬਾਹਰੋਂ ਬੁਲਾਇਆ ਜੀ।
ਉਹਨੇ ਕਹਿਣਾ
ਓਏ, ਤੁਸੀਂ ਮੁੰਡਿਆਂ ਨੂੰ ਖਰਾਬ ਕਰਦੇ ਜੇ।
ਕਹਿਣ ਖੜ
ਮੁੰਡੇ ਨੂੰ ਕੀ ਕਰਨੇ ਆ?
ਆ ਮੇਰਾ ਜੋਟਿਆ ਹੀ ਰਾਜਾ, ਇਹਨੂੰ ਖਰਾਬ ਕਰਦੇ ਆ ਨਾ ਆ ਨਹੀਂ ਗੱਲ ਕੋਈ ਨਹੀਂ ਇਹਨਾਂ ਦਾ।
ਮੁੰਡੇ ਨੂੰ ਐਵੇਂ ਮੁੰਡੇ ਨੂੰ
ਹੈਂ
ਆ ਹਾਂ,
ਮੁੰਡੇ ਨੂੰ ਮਸ਼ਹੂਰ ਕੀਤਾ ਅਸੀਂ, ਦੱਸ।
ਹਾਂ, ਇਹਨਾਂ ਜਰਾ ਮੈਂ ਮਸ਼ਹੂਰ ਹੋਇਆ
ਆ
ਉਹ ਕੁੰਦਾ ਨਹੀਂ ਓਏ, ਆਂਦੇ ਹੁੰਦੇ ਨਾ ਬਾਗਾਂ ਦੇ ਤੋਤੇ ਨਾਲ ਧੀਆਂ ਜ਼ਿਆਦਾ ਜਾੜਦੀਆਂ ਇਹ, ਖਾਂਦੀਆਂ ਥੋੜਾ ਤੇ ਵਿਗਾੜਦੀਆਂ ਜ਼ਿਆਦਾ ਪੁੱਤਰਾ।
ਹੈ। ਹੂੰ ਹਾਂ,
ਕੀ ਕੋਈ ਹੈਗੀ ਗੱਲ?
ਧੀਆਂ ਬਾਗਾਂ
ਤਾਂ ਲਈ ਲੈ।
ਉਹਨੂੰ ਗੱਲ ਆਪ ਨਹੀਂ ਆਈ ਘੜੀ,
ਗੱਲ ਭੁੱਲ ਗਈ ਆ।
ਉਹਨੂੰ ਗੱਲ ਆਪ ਨਹੀਂ ਆਈ।
ਚੱਲ ਬਿਕਰਮਜੀਤ ਸਿੰਘ ਫੜੇ
ਓਏ ਕੱਢ ਬਾਹਰ
ਕਿਉਂ ਪਿਆ ਸੀ?
ਗਾ ਗਿਆ, ਉਹਦੀਆਂ ਗੱਲਾਂ ਨਾ ਕਰਿਆ ਕਰ।
ਭਰਾਵਾ।
ਕਿਉਂ ਇਹੋ ਹੀ ਆ ਕਿਉਂ?
ਇਹਦੇ ਜਿਹੜੇ ਸੱਤ ਕੀ ਹੋਏ ਲਈ ਬਣਾ, ਇਹ ਕਢਾ ਲਈ।
ਹੈਂ
ਭਰਾ ਆਪਣੇ ਸਾਰੇ ਤੁਹਾਡੇ ਵਰਗੇ ਹੀ ਉਹ ਵੀ।
ਚੱਲ ਬਾਹਰ ਕੱਢ ਇਹ ਟਰਾਲਾ ਜਾਂ ਮੈਂ ਬਾਹਰ ਕੱਢਾਂ?
ਮੈਂ ਲਾ ਦੋਗੇ ਫਿਰ ਬੂਹੇ ਮਾਰੋਗੇ?
ਉਹ ਨਹੀਂ ਲਵਾ ਕਿਹੜਾ ਲਾ ਦੇ ਕਿਤੇ
ਵੇਲਾ ਵਿੱਕੇ, ਤੂੰ ਏਦਾਂ ਨਾ ਕਰਿਆ ਕਰ। ਮੈਂ ਮੈਨੂੰ ਕੋਚ ਸਾਹਿਬ ਆਨਾ ਨਾ, ਫਿਰ ਮੈਂ ਤੇਰਾ ਉਸਤਾਦ ਆ ਨਾ।
ਉਹ ਕੋਸਾ ਲੱਕ ਨੂੰ ਮਲ ਪਵਾ ਲਿਆ ਹੁਣ।
ਕੋਈ ਨਹੀਂ ਆ ਕੋਚ ਮੈਂ ਆ, ਤੂੰ ਚੇਲਾ ਮੇਰਾ ਬਾਊ।
ਅੱਗੇ ਟਰੈਕਟਰ ਦੇ ਚਾਹ ਜਿਹੜੇ ਲੱਦਦੇ ਆ, ਥੋੜਾ ਤਾਂ ਲੱਕ ਪੀੜ ਹੁੰਦਾ।
ਆਹੋ, ਇਹਨੂੰ ਮੈਂ ਯਾਦ ਸਿਖਾਉਣੀ ਜਦੋਂ ਮਕਈ ਬੀਜੀ। ਠੀਕ ਆ ਓਏ, ਕੁੰਦੀ ਨਹੀਂ ਆ।
ਆਹੋ, ਤੂੰ ਫੜਾਉਣਾ ਤੂੰ ਨਾ, ਤੂੰ ਵੱਟ ਵਟ ਵਾਦੇ ਆ ਕੋਈ।
ਉਹਨਾਂ ਨੇ ਪੈਰੀ ਵਾਹੁੰਦੀ ਹੱਥ ਪਾਉਣੀ ਆ।
ਹਾਂ ਲਓ ਵੀ ਮਿੱਤਰੋ, ਹੱਸ ਖੇਡ ਕੇ ਟਾਈਮ ਟੂਮ ਲੰਘ ਜਾਂਦਾ ਇਦਾਂ ਹੀ, ਕੋਈ ਗੁੱਸਾ ਨਹੀਂ ਕਰ ਸਕਦਾ। ਜਿੱਦਣ ਕੋਈ ਗੁੱਸਾ ਕਰੂ ਉਹਦਾ ਨਾਂ ਉਹਨੂੰ ਕਰਿਆ ਕਰਾਂਗੇ ਮਜ਼ਾਕ। ਬਾਕੀ ਹੁਣ ਭਾਂਡੇ ਭੁੰਡੇ ਲਾ ਲਈਏ। ਬਾਕੀ ਤੁਹਾਨੂੰ ਚਲੋ ਮਿਲਦੇ ਹੁਣ ਅਗਲੇ ਵਲੌਗ ਦੇ ਵਿੱਚ। ਬਾਕੀ ਚੈਨਲ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਦੱਸਿਓ ਵਲੌਗ ਤੁਹਾਨੂੰ ਅੱਜ ਵਾਲਾ ਕਿੱਦਾਂ ਲੱਗਾ, ਕੋਈ ਗੱਲ ਕੰਮ ਦੀ ਹੈਗੀ ਆ ਜਾਂ ਨਹੀਂ। ਬਾਕੀ ਆਜੋ ਤੁਹਾਨੂੰ ਮਿਲਦੇ ਆ ਅਗਲੇ ਵਲੌਗ ਦੇ ਵਿੱਚ। ਬਾਕੀ ਲਾ ਲਈਏ ਭਾਂਡੇ।